ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਮੈਂ ਆਫਰਾਂ ਵਾਲੀ ਲੈ ਕੇ ਆਈ ਹਾਂ। ਤੁਸੀਂ ਟਾਈਟਲ ਥੰਬਨੇਲ ਤੋਂ ਆਈਡੀਆ ਲਗਾ ਲਿਆ ਹੋਣਾ ਕਿ ਕਲੈਕਸ਼ਨ ਉਹੀ ਨੇ ਜਿਹੜੀਆਂ ਕਿ 999 ਰੁਪਿਆਂ ਦੇ ਵਿੱਚ ਤਿੰਨ ਸੂਟਾਂ ਵਾਲੀਆਂ ਨੇ। ਇਹ ਸੂਟ ਬਹੁਤ ਪਿਆਰੇ ਸੋਹਣੇ ਨੇ। ਆਫਰਾਂ ਵਾਲੀਆਂ ਕਲੈਕਸ਼ਨਾਂ ਆਈਆਂ, ਆਫਰ ਬਹੁਤ ਲੱਗੀ ਹੈ ਇਹਨਾਂ ਸੂਟਾਂ ਵਿੱਚ, ਜਿਹੜੇ ਕਿ ਪਹਿਲਾਂ ਹੋਰ ਆਪਸ਼ਨ ਸੀਗੇ ਬਟ ਹੁਣ ਅਪਡੇਟਡ ਹੋਰ ਆਪਸ਼ਨ ਆਏ ਨੇ, ਕਿਉਂਕਿ ਕਸਟਮਰ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕਰ ਰਹੇ ਸੀ ਤੇ ਇਸ ਲਈ ਉਹਨਾਂ ਦੀ ਡਿਮਾਂਡ 'ਤੇ ਅਸੀਂ ਕੁਛ ਹੋਰ mix and match matching suit ਨਵੇਂ ਨਵੇਂ ਲੈ ਕੇ ਆਏ ਹਾਂ। ਰੰਗ ਬੜੇ ਪਿਆਰੇ ਸੋਹਣੇ ਤੇ ਬਿਲਕੁਲ ਹਟ ਕੇ ਨੇ। ਇਹਨਾਂ ਦੇ ਵਿੱਚ ਜਿਹੜਾ ਕੱਪੜੇ ਤੁਹਾਨੂੰ ਤਿੰਨ ਸੂਟ ਮਿਲਣਗੇ 1000 ਰੁਪਏ ਦੇ ਵਿੱਚ। ਤੁਸੀਂ ਕੋਈ ਵੀ ਤਿੰਨ ਸੂਟ ਸੇਮ ਚਾਹੇ ਵੱਖਰੇ ਵੱਖਰੇ ਬਾਈ ਕਰ ਸਕਦੇ ਹੋ, ਜੋ ਵੀ ਤੁਹਾਡੀ ਚੋਇਸ ਹੈ ਉਹ ਤੁਸੀਂ ਆਪਣੇ ਅਕੋਰਡਿੰਗਲੀ ਬਾਈ ਕਰ ਸਕਦੇ ਹੋ। ਅਗਰ ਇਹਨਾਂ ਦੇ ਰਿਗਾਰਡਿੰਗ ਤੁਸੀਂ ਕੋਈ ਵੀ ਹੋਰ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ, ਤਾਂ ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰਾਂਗੀ। ਮੇਰੇ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹਨਾਂ ਵਿੱਚ ਆਪਸ਼ਨਸ ਦੀ ਕੋਈ ਕਮੀ ਨਹੀਂ ਹੈ, ਤਿੰਨ ਸੂਟ ਕੋਈ ਵੀ ਤੁਸੀਂ ਬਾਈ ਕਰ ਸਕਦੇ ਹੋ। ਹਮੇਸ਼ਾ ਦੀ ਤਰ੍ਹਾਂ ਜਿਵੇਂ ਕਿ ਕੋਈ ਚੋਇਸ ਨਹੀਂ ਹੈ ਕਿ ਤੁਸੀਂ ਵੱਖਰੇ ਵੱਖਰੇ ਕਰਨੇ, ਤੁਸੀਂ ਕੋਈ ਵੀ ਤਿੰਨ ਚੂਜ਼ ਜਿਹੜੇ ਨੇ ਉਹ ਬਾਈ ਕਰ ਸਕਦੇ ਹੋ, ਕੋਈ ਲਿਮਿਟ ਨਹੀਂ ਹੈ, ਆਪਣੇ ਅਕੋਰਡਿੰਗਲੀ ਬਾਈ ਕਰ ਸਕਦੇ ਹੋ। ਅਤੇ ਬਾਕੀ ਜਿਹੜਾ ਕੰਬੀਨੇਸ਼ਨ ਜੋ ਅਸੀਂ ਇੱਥੇ ਬਣਾਇਆ ਉਹੀ ਮਿਲੇਗਾ, ਜਿਹੜਾ ਟੋਪ ਐਂਡ ਬਾਟਮ ਦਾ ਜੋ ਵੀ ਕੰਟਰਾਸਟ ਅਸੀਂ ਇੱਥੇ ਮੈਚ ਕੀਤਾ ਹੈ ਉਹੀ ਮਿਲੇਗਾ, ਉਹ ਚੇਂਜ ਨਹੀਂ ਹੋਏਗਾ। ਬਟ ਤੁਸੀਂ ਸੂਟ ਆਪਣੇ ਅਕੋਰਡਿੰਗਲੀ ਕੋਈ ਵੀ ਬਾਈ ਕਰ ਸਕਦੇ ਹੋ। ਬਹੁਤ ਪਿਆਰੇ ਕਲਰ ਨੇ ਅਤੇ ਕਲਰ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਨਵੇਂ ਅਪਡੇਟਡ ਕੀਤੇ ਨੇ, ਕਿਉਂਕਿ ਕਸਟਮਰ ਬਹੁਤ ਪਸੰਦ ਕਰਦੇ ਇਹਨਾਂ ਸੂਟਾਂ ਨੂੰ, ਇਸ ਲਈ ਫਿਰ ਅਸੀਂ ਨਵੇਂ ਕਲਰ ਜਿਹੜੇ ਅਪਡੇਟ ਕੀਤੇ ਨੇ ਉਹ ਮੈਂ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਈ ਹਾਂ। ਇਹ ਸੈਕਿੰਡ ਕਲੈਕਸ਼ਨ ਹੈ, ਇਹ ਵੀ ਤੁਹਾਨੂੰ ਦੋ ਸੂਟ ਮਿਲਣਗੇ। ਇਹ ਤੁਹਾਨੂੰ 800 ਰੁਪਿਆਂ ਦੇ ਵਿੱਚ ਸੂਟ ਮਿਲਣਗੇ ਦੋ, ਅਤੇ ਜੇਕਰ ਤੁਸੀਂ ਸਿੰਗਲ ਬਾਈ ਕਰਨਾ ਚਾਹੁੰਦੇ ਹੋ ਤੁਹਾਨੂੰ 530 ਰੁਪਏ ਵਿੱਚ ਸਿੰਗਲ ਸੂਟ ਮਿਲੇਗਾ, ਬਟ ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ ਤਾਂ ਉਹ ਤੁਹਾਨੂੰ 800 ਰੁਪਏ ਦੇ ਵਿੱਚ ਮਿਲੇਗਾ। ਫ੍ਰੀ ਸ਼ਿਪਿੰਗ ਚਾਰਜਸ ਹੈ ਸਾਰੇ ਹੀ ਸੂਟਾਂ ਦੀ ਜਿੰਨੇ ਵੀ ਮੈਂ ਇੱਥੇ ਐਡ ਕਰਦੀ ਹਾਂ। ਆਪਸ਼ਨ ਇਹਦੇ ਵਿੱਚ ਵੀ ਕਾਫੀ ਨੇ। ਪਹਿਲੇ ਵਾਲੀਆਂ ਕਲੈਕਸ਼ਨਾਂ ਰਿਓਨ ਵਿੱਚ ਹੈਗੀਆਂ ਸੀਗੀਆਂ, ਬਟ ਇਹ ਸੈਕਿੰਡ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ ਪਿਓਰ ਕਾਟਨ ਵਿੱਚ ਆਉਣਗੀਆਂ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ, 2.5-2.5 ਮੀਟਰ ਲੈਂਥ ਮਿਲੇਗੀ। ਪਹਿਲੀਆਂ ਕਲੈਕਸ਼ਨਾਂ ਵਿੱਚ ਵੀ ਸੇਮ ਇਹੀ ਲੈਂਥ ਹੈ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, ਅਤੇ ਇਹਨਾਂ ਵਿੱਚ ਵੀ ਇਹੀ ਹੈ। ਉਹ ਰਿਓਨ ਵਿੱਚ ਸੀਗੇ ਬਟ ਇਹ ਕਾਟਨ ਵਿੱਚ ਹੈ। ਇਹ 800 ਰੁਪਏ ਦੇ ਵਿੱਚ ਤੁਸੀਂ ਦੋ ਸੂਟ, ਕੋਈ ਵੀ ਦੋ ਸੂਟ ਬਾਈ ਕਰ ਸਕਦੇ ਹੋ। ਜੋ ਮੈਚਿੰਗ ਇੱਥੇ ਕੀਤੀ ਗਈ ਉਹੀ ਮੈਚਿੰਗ ਤੁਸੀਂ ਬਾਈ ਕਰੋਗੇ, ਮੈਚਿੰਗ ਵਿੱਚ ਚੇਂਜ ਨਹੀਂ ਹੋਏਗਾ, ਬਟ ਤੁਸੀਂ ਜੋ ਵੀ ਸੇਮ ਬਾਈ ਕਰਨਾ ਸੇਮ ਬਾਈ ਕਰ ਸਕਦੇ ਹੋ, ਤੁਹਾਡੀ ਚੋਇਸ ਹੈ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।